ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜਿਹੜੇ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਸਥਾਨ ਹੈ ਸਰਸਾ ਨਦੀ ਔਰ ਸਤਲੁਜ ਦੇ ਕੰਢੇ ਬਾਬੇ ਕੁੰਮੇ ਮਾਸ਼ਕੀ ਦੀ ਛੰਨ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ। ਸੋ ਜਦੋਂ ਪਰਿਵਾਰ ਵਿਛੋੜੇ ਤੋਂ ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੋਨੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨਾਲ ਲੈ ਕੇ ਜਦੋਂ ਇਹ ਸਰਸੇ ਦੇ ਕੰਢੇ ਕੰਢੇ ਤੁਰੇ, ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨੂੰ ਪਾਰ ਕਰ ਗਏ ਸਨ ਸਿੰਘਾਂ ਦੇ ਨਾਲ, ਦੋ ਸਾਹਿਬਜ਼ਾਦਿਆਂ ਦੇ ਨਾਲ। ਸੋ ਦੋ ਮਾਤਾਵਾਂ ਰੋਪੜ ਵੱਲ ਨੂੰ ਚਲੇ ਗਈਆਂ। ਕੰਢੇ ਕੰਢੇ ਸਰਸਾ ਦੇ ਉਹ ਦੋਨੇ ਛੋਟੇ ਲਾਲ ਨਾਲ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ ਨਦੀ ਨੂੰ ਪਾਰ ਕਰਕੇ। ਸੋ ਇਹ ਜਿਹੜੀ ਕੁੰਮੇ ਮਾਸ਼ਕੀ ਦੀ ਛੰਨ ਹੈ, ਇੱਥੇ ਹੀ ਉਹਨਾਂ ਨੇ ਸੱਤ ਪੋਹ ਦੀ ਰਾਤ ਬਿਤਾਈ। ਇੱਥੇ ਹੀ ਇੱਕ ਨੇੜੇ ਪਿੰਡ ਵਾਨਗੜ੍ਹ ਦੀ ਬੀਬੀ ਲక్ష్ਮੀ ਬ੍ਰਾਹਮਣੀ, ਜੋ ਬ੍ਰਾਹਮਣ ਕੁੱਲ ਦੀ ਰਹਿਣ ਵਾਲੀ ਸੀ, ਉਹਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਜਿਹੜਾ ਕਿ ਪ੍ਰਸ਼ਾਦਾ ਛਕਾਇਆ। ਜਦੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਰਾਤ ਕੱਟੀ, ਜਦੋਂ ਕੁੰਮੇ ਮਾਸ਼ਕੀ ਨੂੰ ਮਾਤਾ ਗੁਜਰ ਕੌਰ ਨੇ ਕਿਹਾ ਵੀ ਇਹਨੂੰ ਕੋਈ ਭੇਟਾ ਦੇ ਦਈਏ, ਤਾਂ ਇਸੇ ਸਥਾਨ ਦੇ ਉੱਤੇ ਗੰਗੂ ਬ੍ਰਾਹਮਣ ਆ ਕੇ ਮਿਲਿਆ। ਜਦੋਂ ਮਾਤਾ ਜੀ ਦੇ ਅਨੰਦਪੁਰ ਸਾਹਿਬ ਤੋਂ ਤੁਰਨ ਲੱਗੇ, ਇੱਕ ਮੋਹਰਾਂ ਦੀ ਥੈਲੀ ਚੁੱਕੀ ਸੀ ਵੀ ਰਾਹ ਵਿੱਚ ਕੁਝ ਭੁੱਖ ਲੱਗ ਜਾਂਦੀ ਹੈ ਬੱਚਿਆਂ ਨੂੰ ਖਾਣ ਵਾਸਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤਾਂ ਵੀ ਮਾਤਾ ਜੀ, ਇਹ ਮਾਇਆ ਨੂੰ ਹੱਥ ਨਾ ਲਾਓ, ਸੋ ਇਸ ਮਾਇਆ ਨੂੰ ਛੱਡ ਦਿਓ। ਪਰ ਮਾਤਾ ਜੀ ਨਾ ਮੰਨੇ। ਸੋ ਉਹੀ ਮਾਤਾ, ਜਦ ਮਾਤਾ ਨੇ ਜਦੋਂ ਉਰੇ ਆ ਕੇ ਮਾਇਆ ਕੱਢੀ ਤਾਂ ਉਹ ਗੰਗੂ ਬ੍ਰਾਹਮਣ ਨੇ ਦੇਖ ਲਈ ਉਹ ਮਾਇਆ। ਸੋ ਉਹਦਾ ਮਨ ਇੱਥੇ ਹੀ ਬੇਈਮਾਨ ਹੋ ਗਿਆ। ਸੋ ਸਾਰੀ ਸੰਗਤ ਇਸ ਸਥਾਨ ਦੇ ਉੱਤੇ ਭਾਈ ਆ ਕੇ ਦਰਸ਼ਨ ਕਰੋ। ਸੋ ਸਾਰੀ ਸੰਗਤ ਬਾਬੇ ਕੁੰਮੇ ਮਾਸ਼ਕੀ ਦੀ ਇਸ ਪਵਿੱਤਰ ਛੰਨ, ਜਿਹੜਾ ਸਥਾਨ 2004 ਦੇ ਵਿੱਚ ਸੰਗਤਾਂ ਨੇ ਲੱਭ ਕੇ ਪ੍ਰਗਟ ਕਰਿਆ, ਸਫਰੇ ਸ਼ਹਾਦਤ ਦਾ ਬਹੁਤ ਵਧੀਆ ਇੱਥੇ ਜਿਹੜਾ ਕਿ ਪੜਾਅ ਰਾਤ ਨੂੰ ਕੀਰਤਨ ਹੁੰਦਾ ਹੈ। ਸੋ ਸਾਰੀ ਸੰਗਤ ਆ ਕੇ ਭਾਈ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।